ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹਲਾ ਪੰਜਵਾਂ। ਮੋਹਨ ਸਭ ਜੀ ਤੇਰੇ ਤੂੰ ਤਾਰੈ, ਛੂਟੈ ਸੰਘਾਰ ਨਿਮਕ ਕਿਰਪਾ ਤੇ। ਕੋਟ ਬ੍ਰਹਮੰਡ ਉਧਾਰੈ। ਰਹਾਉ। ਕਰੇ ਅਰਦਾਸ ਬਹੁਤ ਬੇਨਤੀ, ਨਿਮਖ ਨਿਮਖ ਸਵਾਰੈ। ਹੋ ਕਿਰਪਾਲ ਦੀਨ ਦੁਖ ਭੰਜਨ, ਹਾਥ ਦੇ ਨਿਸਤਾਰੈ। ਕਿਆ ਏ ਭੂਪਤ ਬਪੁਰੇ ਕਹੀਐ, ਕਉ ਏ ਕਿਸਨੋ ਮਾਰੈ। ਰਾਖ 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 ਸੁਖ ਦਾਤੇ, ਸਭ ਨਾਨਕ ਜਗਤ ਤੁਮਾਰੈ। ਕਿਆ ਏ ਭੂਪਤ ਬਪੁਰੈ ਕਹੀਐ, ਕਉ ਇਹ ਕਿਸਨੋ ਮਾਰੈ। ਰਾਖ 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 ਸੁਖ ਸੁਖ ਦਾਤੇ, ਸਭ ਨਾਨਕ ਜਗਤ ਤੁਮਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਵੀਰਵਾਰ ਤੀਹ ਜਨਵਰੀ ਸਤਾਰਾਂ ਮਾਘ। ਅੱਜ ਦਿਨ ਵੀਰਵਾਰ ਤੀਹ ਜਨਵਰੀ ਸਤਾਰਾਂ ਮਾਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।